ਹਾਂਜੀ, ਅਸੀਂ ਚੱਲੇ ਆ ਜੀ ਧੂਤੇ ਨੂੰ ਮਿਲਣ।
ਜਿਸ ਨੂੰ
ਸਾਡੀ ਸਾਰੀ ਟੀਮ ਆ ਨਾਲ, ਸਾਡੇ ਬਾਬਾ ਜੀ ਨੇਗੇ ਤੇ ਇੱਧਰ ਸਾਡੇ ਕਲਾਕਾਰ ਵੀਰ ਨੇ। ਨੇ ਵੀ ਲਾਈ ਸੁਰਜੇ ਉਹ ਲਾ ਦੇ।
ਇੱਧਰ ਮੇਰੀ ਸ਼ਕਲ ਤਾਂ ਦਿਖਾ ਦੇ।
ਆਹ
ਔਰ ਬਾਈ ਜੀ, ਅੱਜ ਅਸੀਂ ਧੂਤੇ ਦੇ ਪਿੰਡ ਚੱਲੇ ਆ। ਸਾਨੂੰ ਬਹੁਤ
ਸਰਦੂਲ ਸਾਹਿਬ ਕਿੱਥੇ ਨੇ?
ਉਹ ਮਗਰ ਨਹੀਂ।
ਖੁਸ਼ੀ ਹੋ ਰਹੀ ਹੈ ਵੀ ਅਸੀਂ ਜਾ ਰਹੇ ਹਾਂ।
ਹਾਂਜੀ ਹਾਂ, ਵੈਸੇ ਮੀਂਹ ਦਾ ਮੌਸਮ ਵੀ ਹੈਗਾ, ਧੂਤਾ ਮਿਲ ਵੀ ਸਕਦਾ ਤੇ ਨਹੀਂ ਵੀ ਮਿਲ ਸਕਦਾ, ਪਰ ਸਾਡੇ ਬਾਬਾ ਜੀ ਨੇ ਗੱਡ- ਗੱਡੀ ਖਿੱਚਤੀ।
ਕੋਈ ਚੱਕਰ ਨਹੀਂ, ਹਾਂਜੀ, ਕਿਰਪਾ ਕਰਕੇ ਮਿਲ ਜਾਵੇ।
ਹੁਣ ਦੇਖਦੇ ਆ ਕੀ ਬਣਦਾ।
ਗਰੁੱਪ ਸਾਡਾ ਜਾ ਰਿਹਾ ਹੈ।
ਹਾਂਜੀ ਹਾਂਜੀ, ਆ ਦੇਖੋ ਇੱਧਰ ਨੂੰ ਜਾਂਦੇ ਆ ਤੇ ਆਹੀ ਰੋਡ ਆ ਬਾਬਾ ਜੀ,
ਸੋਹਣਿਆ ਸੱਜਣਾ ਸਾਹਮਣੇ ਆ ਕੇ।
ਇਹ ਆਹੀ ਰੋਡ ਹੈ ਜੀ। ਬਾਬਾ ਜੀ ਨੇ ਗਾਹਾਂ ਨਗਾਲੀ ਗੱਡੀ, ਗਾਹਾਂ ਨਗਾਲੀ, ਆਹ ਰੋਡ ਹੈ ਜੀ।
ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠ।
ਉਹ ਬਸ ਕਰੋ।
ਆਹਾ ਆਹਾ।
ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ।
ਬਾਬਾ ਵੇ।
ਨਾਰਾ ਤੇਰੀ ਕੀ ਮਾਰਾ।
ਹਾਂਜੀ, ਹੁਣ ਰਸਤਾ ਬਾਬਾ ਜੀ ਨੇ ਪਹਿਲਾਂ ਗਲਤ ਪਾਲੇ ਸੀ, ਹੁਣ ਸਹੀ ਪਾ ਲਿਆ। ਇੰਡੈਵਰ ਇੱਧਰ ਨੂੰ ਖਿੱਚਤੀ ਤੇ ਸਾਡੇ ਵੀਰ ਜਿੰਨੇ ਵੀ ਸਾਡੇ ਨਾਲ ਨੇ ਟੀਮ ਵਾਲੇ ਬਹੁਤ ਉਤਸੁਕ ਨੇਗੇ ਵੀ ਅਸੀਂ ਬਾਈ ਧੂਤੇ ਨੂੰ ਮਿਲੀਏ ਜਾ ਕੇ। ਸੋ ਇੱਧਰ ਸਾਡੇ ਬਾਬਾ ਜੀ ਨੇਗੇ ਜਿਨ੍ਹਾਂ ਦੇ ਨਾਲ ਅਸੀਂ ਆਏ ਆ। ਇੱਧਰ ਸਾਡੇ ਟੀਮ ਦੇ ਮੈਂਬਰ ਬੈਠੇ ਨੇ ਸਾਡੇ ਭਾਜੀ। ਚਲੋ ਮਾੜਾ ਮੋਟਾ ਕੁਛ ਸਵਾਜ ਸੁਣਾਓ ਫਿਰ ਬਾਬਾ ਜੀ, ਤੁਸੀਂ ਸੁਣਾਓ ਯਾਰ। ਨੇਬੀ ਆਇਆ ਨਾ ਕਰਿਆ ਕਰੋ ਯਾਰ।
ਰਵੀ ਰਵੀ।
ਹੈ
ਹੋ ਦਿਲ ਤਾਂ ਬਹੁਤ ਦੁਖਾਉਂਦੇ ਮਿੱਠਿਆ ਕੌੜੇ ਬੋਲ ਤੇਰੇ,
ਹਾਏ ਹਾਏ। ਹਾਂ
ਹੈ ਵੇ ਕਿਉਂ ਹੈ ਨੀ ਗਾ ਵਕਤ ਸੋਹਣਿਆ ਸਾਡੇ ਲਈ ਕੋਲ ਤੇਰੇ।
ਹਾਂ ਹਾਂ।
ਹਾਸੇ ਉੱਡ ਗਏ ਬੁੱਲੀਆਂ ਤੋਂ,
ਵਾਹ ਜੀ ਬਾਬਾ ਜੀ।
ਹਾਸੇ ਉੱਡ ਗਏ ਬੁੱਲੀਆਂ ਤੋਂ, ਕਿੱਥੋਂ ਲਿਆਵਾਂ ਲੱਭ ਸੱਜਣਾ ਵੇ।
ਹਾਂ ਹਾਂ। ਹਾਏ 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 ਹਾਏ।
ਵੇ ਸਾਡੀ ਜਾਨ ਤੇ ਨਹੀਂ ਲੈਣੀ ਜੇ ਤੈਨੂੰ ਮੰਨ ਲਿਆ ਰੱਬ ਸੱਜਣਾ।
ਕੋਰਸ ਬੋਲਿਓ ਕਰਾ। ਓ ਵਾਹ ਬਾਬਾ ਜੀ।
ਵੇ ਸਾਡੀ ਜਾਨ ਤੇ ਨਹੀਂ ਲੈਣੀ ਜੇ ਤੈਨੂੰ ਮੰਨ ਲਿਆ ਰੱਬ ਸੱਜਣਾ।
ਹਾਏ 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 ਹਾਏ।
ਕਿਤੇ ਜੇ ਤੁਸੀਂ ਗਏ ਆ ਘੁੰਮਣ ਇੱਧਰ ਆਉਂਦੇ
ਚੱਕਿਓ ਕਹਾਂ ਪਰ ਅੰਤਰਾ ਚੱਕੋਗੇ?
ਮੁੰਡੇ ਨੇ ਨਾਲ ਹੋਰ ਚੱਕ ਲੈਣੇ ਮਾਸ।
ਕਿ ਮੈਂ ਜ਼ਿੰਦਗੀ ਜਿਉਣਾ
ਹਾਂ ਹਾਂ
ਮਨਪ੍ਰੀਤ ਨਾਲ ਆ
ਨਹੀਂ ਚਾਹੁੰਦੀ,
ਪਿੰਡਿਆਂ ਦਾ।
ਹਾਂ
ਪਰ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਤੈਨੂੰ ਖੋਣਾ ਨਹੀਂ
ਹਾਂ।
ਹੈ।
ਚਾਹੁੰਦੀ। ਹੈ ਸੱਚੀ ਗੱਲ ਤਾਂ ਇਹ ਹੈ ਤੈਨੂੰ
ਗੱਲ ਤਾਂ ਇਹ ਹੈ, ਤੈਨੂੰ ਖੋਣਾ ਨਹੀਂ ਚਾਹੁੰਦੀ।
ਨਹੀਂ ਨਹੀਂ, ਉਹ ਨਹੀਂ ਹੈਗਾ।
ਵੇ ਗੱਲ ਗੱਲ ਤੇ ਰੋਬ ਮਾਰੇ,
ਹਾਏ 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 ਹਾਏ।
ਗੱਲ ਗੱਲ ਤੇ ਰੋਬ ਮਾਰੇ, ਮੈਂ ਸਭ ਸਹਿੰਦੀ ਏ ਸੱਜਣਾ
ਵਾਹ ਜੀ ਬਾਬਾ ਜੀ। ਹਾਂ
ਹੱਥ ਨਹੀਂ ਮਿਲਦਾ।
ਵੇ, ਵੇ ਸਾਡੀ ਜਾਨ ਤੇ ਨਹੀਂ ਲੈਣੀ, ਜੇ ਤੈਨੂੰ ਮੰਨ ਲਿਆ ਰੱਬ ਸੱਜਣਾ।
ਹਾਂ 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 ਵਾਹ ਜੀ ਵਾਹ। ਮੈਨੂੰ ਲੱਗਦਾ
ਹਾਏ ਤੇ ਜਾਨ ਤੇ ਨਹੀਂ ਲੈਣੀ ਜੇ ਤੈਨੂੰ ਮੰਨ ਲਿਆ ਰੱਬ ਸੱਜਣਾ।
ਬਾਬਾ ਜੀ ਰੋਕਿਓ ਮਾੜਾ ਜਿਹਾ, ਬੱਚਿਆਂ ਕੋਲੇ ਰੋਕਿਓ ਮਾੜਾ ਜਿਹਾ।
ਵਾਹ ਬਈ ਵਾਹ ਬੱਚੇ।
ਆ ਛੋਟੇ ਵੀਰ, ਕੇਹਰ ਸਿੰਘ ਵਾਲੇ ਜਾਣਾ, ਕੇਹਰ ਸਿੰਘ ਵਾਲੇ। ਇੱਧਰ ਸਿੱਧਾ, ਇੱਧਰ ਖੱਬੇ ਮੁੜਨਾ ਜਾ ਕੇ। Thank you ਵੀਰੇ, thank you. ਹਾਂਜੀ ਬਾਬੇ, ਆ ਦੇਖੋ ਪੁਰਾਣੀਆਂ ਇਮਾਰਤਾਂ ਨੇ ਬਾਬਾ ਜੀ, ਉਰੇ ਤਾਂ ਫਿਲਮ ਬਣ ਸਕਦੀ ਹੈ ਕੋਈ। ਹਾਂ ਦੇਖੋ, ਵਾਓ, ਮੈਨੂੰ ਲੱਗਦਾ ਵੀ ਇੱਥੇ ਅੰਗਰੇਜ਼ਾਂ ਵੇਲੇ ਦੀਆਂ ਨੇ ਇਹ।
ਫਿਲਮ ਬਣ ਸਕਦੀ।
ਹਾਂਜੀ, ਆਹ ਉਹ ਦੇਖ ਬਾਬਾ ਜੀ, ਹਾਂ
ਓਏ ਆ ਕੈਟਾ ਚੀਜ਼ ਆਉਂਦੇ ਹੋਏ ਰੁਕਦੇ ਆ,
ਕੀ ਬਾਤ ਹੈ।
ਫੋਟੋਆਂ ਕਰਾਵਾਂਗੇ ਇੱਥੇ ਬਾਬਾ। ਯਾਦਗਾਰ ਹੈ।
ਮੈਨੂੰ ਲੱਗਦਾ ਖਜ਼ਾਨਾ ਦੱਬਿਆ ਹੋਊ ਇੱਥੇ।
ਇਹ ਤਾਂ ਐਂ ਲੱਗਦਾ ਜਿਵੇਂ ਚਮਕੀਲਾ ਮਾਰਾ ਹੁੰਦਾ ਇਹੋ ਜਿਹੀ ਹਵੇਲੀ ਹੋਈ ਸੀ ਉਹ ਹਨਾ।
ਉਹ ਵਧੀਆ ਯਾਰ ਹਵੇਲੀ
ਖੇਤਾਂ 'ਚ
ਨਹੀਂ, ਇੱਥੇ ਅੰਗਰੇਜ਼ਾਂ ਦੀ ਕੋਠੀ ਹੈ ਇਹ।
ਦਾ ਯਾਰ ਪੂਰੀ ਘੈਂਟ ਆ, ਜਿਵੇਂ ਮਰਜ਼ੀ ਕਿਸੇ ਨੂੰ ਲਿਆ ਉਰੇ।
ਹਾਂਜੀ, ਸਿੱਧ ਸਮਾਧਾ ਕਾਰ ਪਾਰਕਿੰਗ। ਇੱਕ ਮਿੰਟ ਆ ਬਾਬਿਆਂ ਤੋਂ ਪੁੱਛੀਏ ਮਾੜਾ ਜਿਹਾ।
ਸੱਜਣਾ ਹਾਏ ਮੈਂ ਤੰਗ ਆਈ ਹੋਈਆਂ, ਉਹ ਬੰਦਾ ਬਣ ਜਾ ਦਿਲਾਂ ਦੇ ਜਾਨੀਆਂ, ਮੈਂ ਤੇਰੇ ਨਾਲ ਵਿਆਹੀ ਹੋਈਆਂ। ਉਹ ਬੰਦਾ ਬਣ ਜਾ ਦਿਲਾਂ ਦੇ ਜਾਨੀਆਂ, ਮੈਂ ਤੇਰੇ ਨਾਲ
ਦਾਦੀ ਲਾਂ ਦੇ ਜਾਨੀਆਂ।
ਬਾਂਹ ਥੱਲੇ ਕਰੀ।
ਵਿਆਹੀ ਹੋਈਆਂ। ਘੈਂਟ ਲੱਗਿਆ ਬਈ ਸਾਊਂਡ।
ਰ- ਰਵੀ ਚੱਕੀ ਸੁਰ ਸੁਰ ਚੱਕ ਯਾਰ, ਚਲੋ ਕੁਛ ਨਾ ਕੱਢਿਆ ਕਰੋ।
ਉਹ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਤੀਜੇ ਲਲਕਾਰੇ ਦਾ ਅੰਦਰ ਵੜ ਗਈ, ਤੀਜੇ ਲਲਕਾਰੇ ਤੇਰਾ ਨਾਂ ਤੇਰਾ ਲੈ ਕੇ ਸਿੱਧਾ ਆਣ ਕੇ ਸਿਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦੇ ਸ਼ਰਾਬ ਨਾਲ ਰੱਜਿਆ ਪੱਟੂ ਫਿਰਦਾ।
ਆ ਦੇ ਇੱਥੇ ਪੰਡਤ ਫਿਰਦਾ ਐ
ਉਹ ਪਹਿਲਾ ਕੰਮ ਬੱਲੀਆਂ ਦੇ ਵਾਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਰੱਟ ਪੱਟਣੇ, ਉਹ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਤੇਰੇ ਕਰਕੇ, ਕਰਕੇ ਬਣਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ।
ਇੱਥੇ
ਓਏ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਨੀ ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਓਏ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਓ ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਥੇ ਪਿਆਰ ਦੀ ਹਲੇ ਨਾ ਬਾਜੀ ਨੀ ਚਿੱਤ ਕਰਦੇ,
ਬੱਲੇ
ਕਰਦੇ ਮੁੰਡੇ ਦਾ ਰਾਜੀ ਚਿੱਤ ਕਰਦੇ।
ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ, ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ।
ਨਹੀਂ ਹੋ ਸਕਦਾ
ਉਹ ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕਿਨੇ ਤੇਰੀ ਲੱਤ ਤੇ।
ਤੇਰੀ ਲੱਤ ਤੇ।
ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ।
ਮਾੜਾ ਪੁੱਛ ਲਈਏ ਆਪਾਂ, ਆ ਤਾਂ ਨਹੀਂ ਗਏ।
ਪੁੱਛ ਲੋ,
ਇੱਧਰ ਦੀ ਆਉਣਾ ਇੱਧਰ ਦੀ।
ਪੁੱਛ ਲਓ, ਪੁੱਛੋ ਮਾੜਾ ਜਿਹਾ, ਪੁੱਛ ਲਓ, ਪੁੱਛ ਲਓ, ਪੁੱਛ ਲਓ, ਪੁੱਛੋ ਬਾਬਿਓ।
ਪੁੱਛੀ ਬਾਬੇ।
ਕਿਹੜਾ ਪਿੰਡ ਬਾਬੇ?
ਅਹ ਕੇਹਰ ਸਿੰਘ ਵਾਲਾ, ਪਿੰਡੀਆਂ ਕੇਹਰ ਸਿੰਘ ਵਾਲਾ।
ਕੇਹਰ ਸਿੰਘ ਵਾਲਾ।
ਇੱਧਰ ਦੇਖ ਕੇ।
ਲਓ ਜੀ, ਬਾਈ ਦਾ ਪਿੰਡ ਬਿਲਕੁਲ ਨੇੜੇ ਆ ਚੁੱਕਿਆ ਹੈ ਧੂਤੇ ਦਾ। ਸੋ ਹੁਣ ਦੇਖਦੇ ਆ ਮਿਲਦਾ ਜਾਂ ਨਹੀਂ ਹੈ।
ਹਾਂ।
ਬੰਦਾ ਰੱਬ ਕਰਕੇ ਮਿਲੇ।
ਹਾਂ, ਆਹ ਦੇਖੋ ਲਿਖਿਆ ਵੀ ਹੋਇਆ ਪਿੰਡੀਆਂ ਕੇਰ ਸਿੰਘ।
ਮੌਸਮ ਵੀ ਥੋੜਾ ਜਿਹਾ
ਹਾਂ ਜੀ, ਮੌਸਮ ਖਰਾਬ ਹੈ, ਆਉਣ ਦੋ ਘਰਾਂ ਆਉਣ।
ਕਰਕੇ ਘਰੀ ਘਰੀ ਲੱਗਦਾ।
ਹਾਂ, ਮੌਸਮ ਖਰਾਬ ਹੈ, ਬੱਦਲਾਂ ਦਾ ਜਾਲ ਹੈ।
ਮੌਸਮ ਖਰਾਬ ਕਰਕੇ ਵੀ ਘਰੀ ਹੋਣਾ। ਬੜਾ ਖਰਾਬ ਹੈ।
ਹਾਂ ਜੀ, ਚੱਕੂ ਕੋਈ ਸਰਦੂਲ ਵਾਲਾ ਸੁਰ ਹੈ। ਤੇ ਦੇ ਪਿੰਡ ਆ ਚੁੱਕੇ ਆ, ਪਰ ਇੱਥੇ ਦੀਂਦਾ ਕੋਈ ਨਹੀਂ। ਨੋ ਮੈਨ, ਸਿਰਫ ਇੱਕ ਸਾਨੂੰ ਕੁੱਤਾ ਟੱਕਰਿਆਗਾ। ਉਹ ਐ ਨਹੀਂ ਪਤਾ ਕਿਹੜੀ ਨਸਲ ਦਾ ਬਾਬਾ ਜੀ, ਬਾਹਰਲਾ ਲੱਗਦਾ ਦੇਖੋ।
ਬਾਹਰਲੀ ਨਸਲ ਆ।
ਬਾਹਰਲੀ ਨਸਲ ਆ।
ਸਿਰ ਤੇ ਬਾਲ।
ਉਹ ਹੈ ਹੁੰਦੇ ਆ, ਇਹ ਸਿਰਫ ਪਤਾ ਨਹੀਂ ਕਿਹੜੇ ਦੇਸ਼ ਚ ਪਾਏ ਜਾਂਦੇ ਨੇ, ਉਹਨਾਂ ਦੇ ਇੱਕ ਵੀ ਵਾਲ ਨਹੀਂ ਹੁੰਦਾ ਸਰੀਰ ਤੇ, ਇਹੋ ਜਿਹੇ ਕੁੱਤੇ ਪਾਏ ਜਾਂਦੇ ਨੇ।
ਪਿੰਡ 'ਚ ਦੇਖਿਆ।
ਆ ਧੂਤੇ ਦੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਆ ਬਾਈ ਹੁਣੀ ਬੈਠੇ ਨੇ, ਇਹਨਾਂ ਨੂੰ ਪੁੱਛ ਲਓ। ਚੱਲ ਕੋਈ ਨਾ, ਕਹਾਂ ਤੋਂ ਪੁੱਛ ਲਾਂਗੇ, ਹੁਣ ਤਾਂ ਗੱਡੀ ਲੰਘ ਗਈ। ਮਾਤਾ ਨੂੰ ਪੁੱਛਣਾ, ਮਾਤਾ ਤੇ ਜਾਣਦੀ ਨਹੀਂ ਹੋਣੀ।
ਮਾਤਾ ਨੂੰ ਪੁੱਛ ਲਾ।
ਦੇਖ ਲਾ ਮਾਤਾ, ਉਹ ਉਹ ਮੁੰਡੇ ਨੇ, ਉਹਨਾਂ ਨੂੰ ਪੁੱਛਦੇ ਆ। ਸੋ ਦੇਖਦੇ ਆ ਕੀ ਕਹਿੰਦੇ ਆ ਵੀ ਬਾਈ ਧੂਤੇ ਦਾ ਪਿੰਡ ਘਰ ਦੱਸਣਗੇ ਜਾਂ ਨਹੀਂ। ਹਾਂਜੀ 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 ਹਾਂਜੀ, ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ। ਆਹ ਮੁੰਡੇ ਨੂੰ ਪੁੱਛੋ, ਆਹ ਮੁੰਡੇ ਨੂੰ ਪੁੱਛ ਲਓ, ਪੁੱਛ ਲਓ, ਪੁੱਛ ਲਓ, ਪੁੱਛ ਲਓ, ਪੁੱਛੇ ਬਾਬਾ ਧੂਤੇ ਦੇ ਬਈ।
ਘਰੇ ਜਾਣਾ?
ਹਾਂਜੀ ਹਾਂਜੀ।
ਕੋਈ ਗੱਲ ਧੂਤੇ ਦੇ ਘਰੇ ਜਾਣਾ ਹੈ?
ਬਲਦੇਵ ਮਿਸਤਰੀ ਆ ਉਹਦੇ ਡੈਡੀ ਦਾ ਨਾਮ।
ਸਾਨੂੰ ਤੂੰ ਤੇ ਕਿਹਾ ਉਹਦਾ ਪਹਿਲੀ ਪਿੰਡੀ ਚ ਆ।
ਉਹ ਤਾਇਆ ਕਹਿੰਦਾ ਕਹਿੰਦਾ ਸੱਤਪਾਲ।
ਓਏ ਉਹੀ ਕਹੀ ਜਾਂਦਾ ਤੂੰ ਤੇ ਕਹਿੰਦੇ ਨੇ ਜਾਣ ਨੂੰ।
ਤੂਤਾ ਯਾਰ ਜਿਹੜਾ ਫਿਲਮਾਂ ਚ ਆਉਂਦਾ।
ਜਿਹੜਾ ਵਾ ਕਲਾਕਾਰ ਆ ਮੁੰਡਾ।
ਸਮਝ ਗਿਆ ਅੱਗੇ ਉਹਦਾ ਬਲਦੇਵ ਦਾ ਮੁੰਡਾ।
ਹਾਂ ਜੀ।
ਪਹਿਲੀ ਪਿੰਡੀ ਚ ਐ ਵਗ ਜਾਓ ਗੁਰਦੁਆਰਾ ਪਹਿਲੀ, ਜਦੋਂ ਉਹਦੇ ਵਿੱਚ ਇੱਕੋ ਹੀ ਵੀ ਆ ਪਿੰਡੀ ਦੇ, ਮੈਂ ਪਹਿਲਾਂ ਵੜਨ ਸਾਰ ਉਹਦਾ ਗੇਟ ਆ।
ਠੀਕ ਆ ਬਾਬੇ।
ਹਾਂ, ਪਹਿਲਾ।
ਪਿੱਛੇ ਮੁੜੀ ਜੀ।
ਹਾਂ ਹਾਂ।
ਲਵੀ ਆ ਬਾਬਾ ਜੀ, ਨੇੜੇ ਆ।
ਉਹ ਜਿੱਥੇ ਸਾਈਕਲ ਜਾਂਦਾ ਉੱਥੋਂ ਐ ਸੜਕ ਜਾਂਦੀ ਆ।
ਚਲੋ, ਧੰਨਵਾਦ ਜੀ ਤੁਹਾਡਾ। ਚੱਲ ਵੀ ਮੋੜ ਬਾਬਾ ਜੀ ਇੱਥੋਂ।
ਚਲੋ ਬਾਬਾ ਜੀ, ਕੋਈ ਨਾ, ਬੈਕ।
ਬਹਿ ਕੇ ਜਾਣ ਦੇ ਬਾਬੇ, ਬੋਲ ਲੂਗਾ। ਪਿੱਛੇ ਹੈਗੀ ਆ ਜਗ੍ਹਾ। ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਚੀ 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 ਚੀ। ਉਹ ਸਿੱਧੀ ਰੱਖ ਆਪਦੇ ਕੰਨੀ। ਓਏ ਸਿੱਧੀ ਰੱਖ ਇੱਧਰ ਨੂੰ, ਮੇਰੇ ਕੰਨੀ ਨੂੰ।
ਸੀਟੀ ਦੀ ਗੋਲੀ ਨਿਕਲੀ ਹੋਈ ਆ।
ਪੁੱਛੂ ਪੁੱਛੂ ਪੁੱਛੂ।
ਕਰਾ ਖੜਾ ਬਾਬਾ ਜੀ, ਕਰਾ।
ਉੱਥੇ ਮੋੜ ਲੈਣੀ ਅੱਗਿਓਂ।
ਯਾਰ ਕੈਮਰਾ ਲੱਗਿਆ ਹੋਇਆ ਸਿੱਧਾ।
ਇੰਨੀ ਜਗ੍ਹਾ ਵੀ ਉੱਤੇ ਚਾੜ ਲੈਣੇ, ਉੱਥੇ ਬੈਕ ਕਰ ਲਾਂਗੇ।
ਬਾਬਾ ਸਿੱਧੀ ਕਰ ਲਾ ਹੁਣ ਤਾਂ ਸਿੱਧੀ।
ਧੂਤੇ ਕਾ ਘਰ ਹੈਗਾ। ਸੋ ਬਾਈ ਲਵੇ ਆਏ ਆ, ਦੇਖਦੇ ਆ ਮਿਲਦਾ ਜਾਂ ਨਹੀਂ। ਆ ਜਾਓ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਹੁਣ ਧੂਤੇ ਕੇ ਘਰੇ ਆ ਚੁੱਕਾਂਗੇ। ਸਾਡੀ ਸਾਰੀ ਟੀਮ ਹੈ ਇੱਧਰ। ਬਾਈ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਆਹ ਹੈ ਆ ਲਓ।
ਬਾਈ ਤਾਂ
ਮੋਟਰ ਤੇ ਵੱਜਦੀ ਹੈ, ਕਹਿੰਦਾ ਅੱਧਾ ਕ ਮੇਰਾ ਲਿਖਿਆ ਹੋਇਆ, ਕਹਿੰਦਾ ਅੱਧਾ ਅਰਜਨ ਢਿੱਲੋਂ ਦਾ ਲਿਖਿਆ।
ਬਾਈ ਜੀ ਆ ਗਏ। ਗਾਉਂਦੇ ਧੂਤੇ ਵੀਰੇ ਸਾਰੇ ਹੀ ਨੇਗੇ। ਹਾਂ, ਇਹ ਮੁੰਡਾ ਬਹੁਤ ਸੋਹਣਾ ਗਾਉਂਦਾ, ਇਹ ਵੀ ਬਹੁਤ ਸੋਹਣਾ ਗਾਉਂਦਾ, ਸਾਰੇ ਹੀ ਗਾਉਂਦੇ ਨੇ ਇਹ। ਨਹੀਂ ਵੀ ਗਾ ਕੇ ਦਿਖਾ ਬਾਈ ਨੂੰ ਕੁਛ, ਸੁਣਾ ਕੁਛ ਬਾਈ ਨੂੰ।
ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ। ਕੀ ਰਾਜਾ ਕੀ ਭਿਖਾਰੀ, ਉਹਦੀ ਸਾਰਿਆਂ ਦੇ ਨਾਲ ਯਾਰੀ। ਕੀ ਰਾਜਾ ਕੀ ਭਿਖਾਰੀ, ਉਹਦੀ ਸਾਰਿਆਂ ਦੇ ਨਾਲ ਯਾਰੀ। ਪੱਥਰਾਂ ਚੋਂ ਮੋਤੀ ਛਾਣਦਾ, ਪੱਥਰਾਂ ਚੋਂ ਮੋਤੀ ਛਾਣਦਾ ਮੇਰਾ ਬਾਬਾ ਨਾਨਕ। ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ।
ਕੱਲਾ ਕੱਲਾ ਜਾਣਾ ਕਰਾ ਲਓ।
ਸੋ ਇੱਧਰ ਬਾਈ ਨਾਲ ਸਾਡੇ ਵੀਰ ਫੋਟੋਆਂ ਕਰਾ ਰਹੇ ਨੇ ਜੀ।
ਪੂਰਾ ਹੋ ਗਿਆ ਉਹ ਕੰਮ ਉੱਥੇ। ਉਹ ਤਾਂ ਸ਼ਗਨ ਸੁਗਣ ਪਾਈ ਜਾਊ।
ਸ਼ਗਨ ਪੈ ਗਿਆ ਹੋਊਗਾ, ਬਸ ਡੋਲੀ ਉਹ ਕਰਨੀ ਹੈ।
ਹਾਂਜੀ, ਬੈਠੇ ਹੋਣੇ ਆ, ਚੱਲ ਗਏ।
ਬਾਈ ਧੂਤੇ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਹੁਣ ਮੌਸਮ ਖਰਾਬ ਹੋਰ ਹੋ ਗਿਆ ਤੇ ਚਲੋ ਮਿੱਤਰੋ ਚੱਲੀਏ। ਹਾਂਜੀ ਬਾਈ ਧੂਤੇ ਨੂੰ ਮਿਲ ਕੇ ਆਇਆਂਗੇ, ਬਹੁਤ ਚੰਗਾ ਲੱਗਿਆ। ਡਾਊਨ ਟੂ ਅਰਥ ਆ ਬੰਦਾ ਸਾਡੇ ਸਾਰੇ ਬੰਦਿਆਂ ਦੇ ਨਾਲ।
ਬਾਈ ਦਿਲੋਂ ਬਾਗੋ ਬਾਗ ਹੋ ਗਿਆ ਬਾਈ ਨੂੰ ਮਿਲ ਕੇ।
ਹਾਂਜੀ,
ਮੈਂ ਕਹਣਾ ਹੈ ਜੀ
ਡਾਊਨ ਟੂ ਅਰਥ ਬੰਦਾ
ਹੈਗਾ ਵੀ।
ਬੰਦਾ ਲੋਟਾ ਬਾਬਾ, ਚਾਹ ਪਾਣੀ ਪਿਲਾਇਆ ਸਿਰਾ।
ਉਹ ਚਾਹ ਪਾਣੀ ਪੀ ਕੇ ਆਏ ਆਂਗੇ ਯਾਰ, ਲੱਡੂ ਧਰੇ ਹਨਾ।
ਲੱਡੂ ਧਰੇ ਵਧੀਆ,
ਹਾਲਾਂਕਿ ਅਸੀਂ ਵਿਆਹ ਚ ਆਏ ਸੀ ਪਰ ਫੇਰ ਵੀ ਲੱਡੂ ਧਰੇ।
ਬਾਈ ਜੀ ਜਮਾ ਹੀ ਫੱਕਰ ਬੰਦਾ,
ਜਮਾ ਦੇਸੀ ਬੰਦਾ।
ਇਹ ਸਾਡੇ ਬਾਬਾ ਜੀ ਦੀ ਕਿਰਪਾ ਇਹਨਾਂ ਨਾਲ ਹੀ
ਮੈਨੂੰ ਵੀ ਦੱਬ ਕੇ ਸ਼ੇਅਰ ਕਰਿਓ ਬਾਬੇ, ਉਹ ਮੇਰੇ ਵਰਗਾ ਹੀ ਹੈ।
<laughs>
ਸਾਧ ਦਾ ਬਾਬਾ।